ਲਓ ਜੀ, ਅੱਜ ਕਰਦੇ ਹਾਂ ਫਿਰ ਆਪਾਂ ਆਪਣੇ ਅੱਠ ਸੌ ਪਚਵੰਜਾ ਦੀ ਥੋੜ੍ਹੀ ਜਿਹੀ ਮੋਡੀਫਿਕੇਸ਼ਨ। ਆਪਣੇ ਪੁੱਤਰ ਨੂੰ ਬੜਾ ਸ਼ੌਂਕ ਹੈ ਟਰੈਕਟਰ ਦਾ, ਅਤੇ ਚਲੋ ਇਹਦੇ ਮਨਪਸੰਦ ਅੱਠ ਸੌ ਪਚਵੰਜਾ ਹੀ ਲੱਗਿਆ। ਆਪਾਂ ਇਹਦੇ ਇਹ ਸਾਈਡ ਵਾਲੇ ਪੱਲੇ ਲਿਆਂਦੇ ਸੀਗੇ, ਤੁਹਾਨੂੰ ਇਹ ਵੀ ਦੱਸਾਂਗੇ ਕਿੱਥੋਂ ਲਿਆਂਦੇ ਸੀ ਅਤੇ ਕੀ ਰੇਟ ਦੇ ਲਿਆਂਦੇ ਸੀ। ਪਹਿਲਾਂ ਇਹ ਆਪਾਂ ਗਿਆਰਾਂ ਮਾਡਲ ਟਰੈਕਟਰ ਹੈ, ਪਾਵਰ ਕਰਿਆ ਹੋਇਆ। ਚਲੋ ਥੋੜ੍ਹੀ ਮੋਟੀ ਇਹਦੀ ਮੋਡੀਫਿਕੇਸ਼ਨ ਕਰੀ ਹੋਈ ਹੈ, ਹੁੱਡ ਵਗੈਰਾ, ਡੈਕ ਵਗੈਰਾ ਜਾਂ ਮਗਰਾੜਾਂ 'ਤੇ ਆਪਾਂ ਉਹ ਹੱਥ ਪਾਉਣ ਵਾਲੇ ਹੈਂਗਰ ਜਿਹੇ ਲਾਏ ਨੇ, ਹੈ ਨਾ। ਅਤੇ ਇਹ ਆਪਾਂ ਲੱਪੇ ਲਿਆਂਦੇ ਸੀਗੇ ਜੀ, ਇਹ ਜਾਲੀਦਾਰ ਫੋਰ ਸਟਾਰ ਦੇ ਵਿੱਚ ਜਾਲੀਦਾਰ, ਅਤੇ ਇਹਦੇ ਸਟਿੱਕਰ ਵੀ ਸਾਰੇ ਮਿਲ ਜਾਂਦੇ ਨੇਗੇ। ਇਹਦਾ ਇੰਨਾ ਕੁ ਫਰਕ ਇਹ ਹੈ ਵੀ ਇਹਦਾ ਥੋੜ੍ਹਾ ਜਿਹਾ ਰੰਗ ਦਾ ਫਰਕ ਰਹਿ ਜਾਂਦਾ ਹੈਗਾ, ਕਿਉਂਕਿ ਟਰੈਕਟਰ ਚੱਲਦਾ ਬਾਹਰ, ਥੋੜ੍ਹਾ ਮੋਟਾ ਰੰਗ ਫਿੱਕ ਜਾਂਦਾ। ਜਦੋਂ ਆਪਾਂ ਨਵੇਂ ਲਾਉਂਦੇ ਹਾਂ, ਥੋੜ੍ਹਾ ਜਿਹਾ ਰੰਗ ਡਾਰਕ ਜਿਹਾ ਦਿਖਾਈ ਦਿੰਦਾ ਹੈਗਾ, ਪਰ ਬਾਹਲਾ ਨਹੀਂ। ਇਹ ਦੋਸਤੋ ਲਿਆਂਦੇ ਕਿੱਥੋਂ? ਇਹ ਆਪਾਂ ਲਿਆਂਦੇ ਆ ਜੀ ਪਟਿਆਲਾ ਮਾਰਕੀਟ ਦੇ ਵਿੱਚੋਂ, ਕਬਾੜ ਦੇ ਵਿੱਚੋਂ। ਉੱਥੇ ਤਿੰਨ ਸੌ ਇਕਿਆਸੀ ਨੰਬਰ ਦੁਕਾਨ ਹੈ, ਉਹਦੇ ਵਿੱਚ ਸਾਰਾ ਸਮਾਨ ਅੱਠ ਸੌ ਪਚਵੰਜਾ ਦਾ ਮਿਲ ਜਾਂਦਾ, ਸੋਨਾਲੀਕਾ ਦਾ ਮਿਲ ਜਾਂਦਾ ਹੈਗਾ, ਪਰ ਜ਼ਿਆਦਾਤਰ ਉਹਦੇ ਕੋਲੇ ਸਮਾਨ ਅੱਠ ਸੌ ਪਚਵੰਜਾ ਦਾ ਹੁੰਦਾ। ਚਾਹੇ ਜੇ ਤੁਸੀਂ ਸਟਿੱਕਰ ਲੈਣੇ, ਸਟਿੱਕਰ ਲੈ ਲਓ। ਜਿੱਥੇ ਸ਼ਿਵਰਾਜ ਅੱਠ ਸੌ ਪਚਵੰਜਾ ਐਪੀ ਲਿਖਿਆ, ਇਹ ਨਵੇਂ ਮਾਡਲ 'ਚ ਇਹ ਮਿਲ ਜਾਂਦਾ, ਅਤੇ ਜਿਹੜੇ ਆਪਾਂ ਆਹ ਲੱਪੇ ਲਿਆਂਦੇ ਨੇ, ਇਹ ਮਿਲ ਜਾਂਦੇ ਨੇ। ਇਹ ਹੁਣ ਤੁਸੀਂ ਰੇਟ ਦੀ ਗੱਲ ਕਰੋਗੇ, ਰੇਟ ਦੋਸਤੋ ਇਹ ਆਪਾਂ ਨੂੰ ਪੰਦਰਾਂ ਸੌ ਰੁਪਈਏ ਦੇ ਪਏ ਆ ਦੋਨੋਂ, ਪੰਦਰਾਂ ਸੌ ਰੁਪਈਏ ਦੇ ਦੋਨੋਂ ਲੱਪੇ ਜੇ ਹੈ। ਅਤੇ ਬਾਕੀ ਜੇ ਆਪਾਂ ਸਟਿੱਕਰ ਲਿਆਉਣੇ ਆ ਤਾਂ ਡੇਢ ਤਿੰਨ ਡੇਢ ਦੋ ਸੌ ਰੁਪਈਏ ਦਾ ਇੱਕ ਸਟਿੱਕਰ ਦਿੰਦੇ ਆ ਸਟਾਰਾਂ ਵਾਲਾ। ਜੇ ਕੋਈ ਵੀਰ ਦਾ ਗੇੜਾ ਲੱਗਦਾ, ਲਿਆਉਣਾ ਚਾਹੁੰਦਾ ਹੈ, ਪਟਿਆਲਾ ਮਾਰਕੀਟ 'ਚੋਂ ਲੈ ਆਇਓ, ਵਧੀਆ ਸਮਾਨ ਮਿਲ ਜਾਂਦਾ ਜੀ ਉੱਥੋਂ। ਪਹਿਲਾਂ ਤਾਂ ਜੇ ਵੀਡੀਓ ਚੰਗੀ ਲੱਗੀ ਦੋਸਤੋ ਤਾਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ, ਅਤੇ ਆਪਣਾ ਟਰੈਕਟਰ ਕਿਵੇਂ ਲੱਗਦਾ ਹੈ ਇਹ ਜ਼ਰੂਰ ਦੱਸਿਓ ਵੀ ਸੋਹਣਾ ਲੱਗਣ ਲੱਗ ਗਿਆ, ਵਧੀਆ ਲੱਗਦਾ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।